ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੇ ਸੂਟ ਤੁਹਾਡੇ ਲਈ ਬਹੁਤ ਹੀ ਖਾਸ ਸੂਟ ਲੈ ਕੇ ਆਈ ਹਾਂ। ਮੇਰੀਆਂ ਭੈਣਾਂ ਦੀ ਡਿਮਾਂਡ ਸੀਗੀ ਥੋੜ੍ਹੇ ਜਿਹੇ ਅਪ ਰੇਟ ਵਾਲੇ ਸੂਟ ਲੈ ਕੇ ਆਓ, ਕਾਟਨ ਦੇ ਹੋਣ, ਪਾਰਟੀ ਵੇਅਰ ਹੋਣ, ਪਰ ਥੋੜ੍ਹੀ ਜਿਹੀ ਕੁਆਲਿਟੀ ਉੱਪਰ ਲੈ ਕੇ ਜਾਓ, ਕਿਉਂਕਿ ਅਸੀਂ ਇੱਦਾਂ ਦੇ ਸੂਟ ਬਾਏ ਕਰਨੇ ਆ ਜਿਵੇਂ ਕਿਸੇ ਨੂੰ ਅਸੀਂ ਦੇਣੇ ਆ ਜਾਂ ਆਪ ਰੱਖੜੀ ਲੈ ਕੇ ਜਾਣਾ ਜਾਂ ਕਿਸੇ ਨੂੰ ਗਿਫਟ ਦੇਣੇ ਆ। ਸਾਰੀਆਂ ਭੈਣਾਂ ਦੀ ਡਿਮਾਂਡ ਪੂਰੀ ਕਰੀ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਫੈਬਰਿਕ ਚੈੱਕ ਕਰੋ, ਲੀਲਨ ਦਾ ਤੁਹਾਨੂੰ ਫੈਬਰਿਕ ਮਿਲੂਗਾ। ਇੱਕ ਗੱਲ ਹੋਰ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ ਜੀ, ਵੀਡੀਓ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਆ। ਲੀਲਨ ਦਾ ਸੂਟ ਮਿਲੂਗਾ, ਲੀਲਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ। ਬਹੁਤ ਹੀ ਪਿਆਰਾ ਸੂਟ ਹੈ। ਸੂਟ ਦਾ ਪ੍ਰਾਈਸ ਹੈਗਾ ਜੀ ਓਨਲੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ। ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਪਿਆਰਾ ਤੁਹਾਨੂੰ ਬੁਟੀਕ ਸਟਾਈਲ ਸੂਟ ਮਿਲੂਗਾ। ਟਾਈ ਇਨ ਡਾਈ ਸੂਟ ਹੈ ਜੀ। ਕੁਆਲਿਟੀ ਬਹੁਤ ਕੁਆਲਿਟੀ ਹੈਗੀ ਹੈ ਜੀ ਬਹੁਤ ਹੀ ਵਧੀਆ। ਸੂਟ ਦਾ ਪ੍ਰਾਈਸ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਣਾ ਜੀ। ਸੂਟ ਦਾ ਪ੍ਰਾਈਸ ਹੈਗਾ ਜੀ ਉੱਨੀ ਸੌ ਰੁਪਈਆ। ਉੱਨੀ ਸੌ ਰੁਪਏ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਜਾਊਗਾ ਜੀ। ਟਾਈ ਇਨ ਡਾਈ ਦੁਪੱਟਾ ਹੈ, ਟਾਈ ਇਨ ਡਾਈ ਸੂਟ ਹੈ। ਸੂਟ ਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਬਿਊਟੀਫੁਲ ਸੂਟ ਹੈ। ਵਿਸਕੋਸ ਟੈਬੀ ਲੀਲਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਬੁਟੀਕ ਸਟਾਈਲ ਸੂਟ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੇ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਗੱਲ ਕਰਨ ਲਈ ਵੀ ਤੁਸੀਂ ਇਸੇ ਨੰਬਰ ਤੇ ਕਾਲ ਕਰ ਸਕਦੇ ਆ। ਕਈ ਮੇਰੀਆਂ ਭੈਣਾਂ ਨੂੰ ਪਿੱਕ ਭੇਜਣੀ ਨਹੀਂ ਆਉਂਦੀ ਤਾਂ ਟੈਨਸ਼ਨ ਨਹੀਂ ਲੈਣੀ ਜੀ, ਤੁਸੀਂ ਫੋਨ ਕਰਕੇ ਮੇਰੇ ਤੋਂ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਕਲਰ ਚਾਰਟ ਸੂਟਾਂ ਦਾ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਜੀ। ਜੇ ਤੁਸੀਂ ਐਦਾਂ ਦਾ ਦੁਪੱਟਾ ਡਾਈ ਕਰਾਉਂਦੇ ਆ, ਦੁਪੱਟਾ ਡਾਈ ਕਰਾਉਣ ਦੇ ਹੀ ਤੁਹਾਤੋਂ ਦੋ ਸੌ ਡੇਢ ਸੌ ਰੁਪਈਆ ਪੱਕਾ ਲੈ ਲੈਂਦੇ ਆ ਜੀ। ਤੁਸੀਂ ਵਿਦ ਸੂਟ ਆਪ ਕਿਸੇ ਨੂੰ ਗਿਫਟ ਦੇਣਾ, ਆਪ ਵੇਅਰ ਕਰਨਾ, ਬਹੁਤ ਹੀ ਪਿਆਰਾ ਸੂਟ ਹੈ। ਫੰਕਸ਼ਨ ਤੇ ਵੀ ਤੁਸੀਂ ਵੇਅਰ ਕਰ ਸਕਦੇ ਆ। ਜੇ ਤੁਸੀਂ ਸੂਟ ਸਾਤੋਂ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਆਪਣਾ ਨਾਪ ਸੈਂਡ ਕਰ ਦਿਓ, ਸੂਟ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਕੋਈ ਵੀ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਂਦੀ। ਜਿਹੜਾ ਤੁਹਾਨੂੰ ਸੂਟ ਦਾ ਰੇਟ ਦੱਸਿਆ ਜਾਂਦਾ, ਇਸੀ ਰੇਟ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ। ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ। ਨੈਕ ਤੇ ਬਹੁਤ ਪਿਆਰੀ ਪੱਟੀ ਬਣੀ ਵੀ ਹੈ ਜੀ। ਕਾਟਨ ਦਾ ਹੀ, ਮਲ ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਪਿਆਰਾ। ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਸ ਹੈਗਾ ਤੇਰਾਂ ਸੌ ਰੁਪਈਆ। ਤੇਰਾਂ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਚੈੱਕ ਕਰੀ ਜਾਓ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਬਹੁਤ ਪਿਆਰੇ ਪਿਆਰੇ ਕਲਰ ਹੈ ਜੀ। ਕੋਈ ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਰੱਖੜੀ ਕਰਕੇ ਜੀ ਆਫਰ ਲੱਗਦੀ ਹੈ ਸੂਟਾਂ ਤੇ, ਉਹਦਾ ਵੀ ਜ਼ਰੂਰ ਫਾਇਦਾ ਲਿਆ ਕਰੋ, ਪਰ ਉਹ ਸਿਰਫ ਘੰਟਿਆਂ ਲਈ ਹੁੰਦੀ ਆ। ਇਸ ਕਰਕੇ ਵੀਡੀਓ ਜ਼ਰੂਰ ਦੇਖਿਆ ਕਰੋ। ਹਰ ਇੱਕ ਵੀਡੀਓ 'ਚ ਤੁਹਾਨੂੰ ਆਫਰ ਮਿਲੂਗੀ ਜੀ ਰੱਖੜੀ ਤੱਕ। ਜਿਹੜੀ ਵੀਡੀਓ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸੂਟ ਹੈ ਜੀ, ਪ੍ਰਿੰਟਿੰਗ ਦੁਪੱਟਿਆਂ ਨਾਲ ਬਹੁਤ ਪਿਆਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਕਲਰ ਚਾਰਟ ਬਹੁਤ ਪਿਆਰਾ ਹੈ ਜੀ, ਅਲੱਗ ਜਿਹੇ ਕਲਰ ਆ। ਕਿਸੇ ਨੂੰ ਤੁਸੀਂ ਰੱਖੜੀ ਤੇ ਦੇਣਾ ਜਾਂ ਆਪਣੀ ਭਾਬੀ ਲਈ ਗਿਫਟ ਲੈ ਕੇ ਜਾਣਾ, ਆਪਣੇ ਘਰਾਂ ਵਿੱਚ ਬਹੁਤ, ਪੰਜਾਬ ਵਿੱਚ ਖਾਸ ਤੌਰ ਤੇ, ਵੈਸੇ ਤਾਂ ਆਲ ਇੰਡੀਆ 'ਚ ਰੱਖੜੀ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ, ਪਰ ਹਰੇਕ ਦਾ ਆਪਣਾ ਆਪਣਾ ਲੈਣ ਦੇਣ ਹੁੰਦਾ। ਕਈ ਆਪਾਂ ਸੂਟ ਹੀ ਜ਼ਿਆਦਾ ਦਿੰਦੇ ਹਾਂ, ਤਾਂ ਸੂਟ ਦਿਓ, ਬਹੁਤ ਹੀ ਪਿਆਰੇ ਸੂਟ ਹੈ, ਅਗਲਾ ਰੱਜ ਕੇ ਹੰਢਾਊਗਾ ਤੇ ਨਾਲੇ ਤੁਹਾਨੂੰ ਯਾਦ ਕਰੂਗਾ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਪਾ ਕੇ ਆਪਣੇ ਸੂਟ ਰਖਾਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਜੇ ਤੁਸੀਂ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਰੱਖੜੀ ਤੱਕ ਜੀ ਹਰੇਕ ਰੇਟ ਦੇ ਸੂਟ ਪਾਏ ਜਾਣਗੇ। ਜਿੱਦਾਂ ਦੀ ਤੁਹਾਨੂੰ ਨੀਡ ਹੈ, ਜਿੱਦਾਂ ਦੀ ਤੁਹਾਡੀ ਜੇਬ ਤੁਹਾਨੂੰ ਅਲਾਉ ਕਰਦੀ ਹੈ, ਉੱਦਾਂ ਦੇ ਤੁਸੀਂ ਕੱਪੜੇ ਬਾਏ ਕਰੋ ਜੀ। ਬਹੁਤ ਪਿਆਰੇ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਮਾਰਕੀਟ ਜਾਣ ਦੀ ਲੋੜ ਨਹੀਂ, ਘਰੇ ਬੈਠੇ ਤੁਸੀਂ ਬਹੁਤ ਪਿਆਰੇ ਸੂਟ ਬਾਏ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਸੋਹਣੇ ਤੁਹਾਨੂੰ ਪ੍ਰਿੰਟ ਸੂਟ ਮਿਲਣਗੇ, ਬਹੁਤ ਹੀ ਪਿਆਰੇ, ਬਹੁਤ ਸੋਹਣੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਚੌਦਾਂ ਸੌ ਪੰਜਾਹ। ਬਹੁਤ ਸੋਹਣੇ ਬਰਬਰੀ ਦੇ ਸੂਟ ਹੈ ਜੀ, ਚੌਦਾਂ ਸੌ ਪੰਜਾਹ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਚਾਰਟ ਬਹੁਤ ਪਿਆਰੇ ਆ ਜੀ, ਬਹੁਤ ਹੀ ਜ਼ਿਆਦਾ ਸੋਹਣੇ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਮੈਚਿੰਗ ਸੂਟ ਵੀ ਮਿਲਣਗੇ, ਪ੍ਰਿੰਟ ਸੂਟ ਵੀ ਮਿਲਣਗੇ। ਮੈਚਿੰਗ ਸੂਟ ਦੇਖੋ ਕਿੰਨੇ ਪਿਆਰੇ ਆ ਜੀ। ਕਲਰ ਚਾਰਟ ਬਹੁਤ ਪਿਆਰਾ ਹੈ ਜੀ। Pure cotton Burberry, pure cotton Burberry suit ਹੈ। ਕਲਰ ਚਾਰਟ ਬਹੁਤ ਪਿਆਰਾ ਹੈ ਜੀ, ਬਹੁਤ ਸੋਹਣੀ। ਇਹਦੇ ਵਿੱਚ ਟੈਬੀ ਵਾਂਗੂ ਡੱਬੀ ਬਣੀ ਵੀ ਹੁੰਦੀ ਹੈ। ਸੂਟ ਦੀ ਲੁੱਕ ਬਹੁਤ ਪਿਆਰੀ ਆਉਂਦੀ ਹੈ ਜੀ। ਤੁਸੀਂ ਸੂਟ ਵੇਅਰ ਕਰੋਗੇ ਨਾ ਜੀ, ਤੁਹਾਨੂੰ ਅਗਲਾ ਪੁੱਛੂਗਾ ਵੀ ਸੂਟ ਕਿੱਥੋਂ ਲਿਆ। ਕਲਰ ਡਿਜ਼ਾਈਨਿੰਗ ਉਹ ਤੁਹਾਡੇ ਟੇਲਰ ਨੇ ਬਣਾਉਣੀ ਹੈ ਜੀ, ਕਲਰ ਤੁਸੀਂ ਖੁਦ ਚੂਜ਼ ਕਰਨਾ ਹੈ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਤੁਹਾਨੂੰ ਇੱਕ ਤੋਂ ਇੱਕ ਮਿਲਣਗੇ, ਡਿਜ਼ਾਈਨਿੰਗ ਤੁਹਾਨੂੰ ਇੱਕ ਤੋਂ ਇੱਕ ਮਿਲੂਗੀ। ਅੱਜ ਵਾਲੀ ਵੀਡੀਓ ਉਹਨਾਂ ਭੈਣਾਂ ਦੀ ਖਾਸ ਡਿਮਾਂਡ, ਕਈ ਦਿਨ ਦੀਆਂ ਮੈਸੇਜ ਕਰ ਰਹੀਆਂ ਸੀ, ਦੀਦੀ ਕੁਛ ਐਦਾਂ ਦਾ ਲੈ ਕੇ ਆਓ। ਜ਼ਰੂਰ ਜੀ, ਤੁਸੀਂ ਵੀਡੀਓ ਡਿਊਟੀ ਸਮਝ ਕੇ ਜ਼ਰੂਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਕਲਰ ਚਾਰਟ ਸੂਟਾਂ ਦੇ ਚੈੱਕ ਕਰੀ ਜਾਓ, ਸੂਟਾਂ ਦੀ ਪ੍ਰਿੰਟਿੰਗ ਚੈੱਕ ਕਰੋ ਜੀ ਕਿੰਨੀ ਪਿਆਰੀ ਆ। ਨਾਲ ਦੀ ਨਾਲ ਸੂਟ ਬੁੱਕ ਕਰਨੇ ਆ ਜੀ। ਹੁਣ ਇਦਾਂ ਦਾ ਸੀਜ਼ਨ ਹੈ ਜੀ, ਇਸ ਵਿੱਚ ਸੂਟ ਵੀਡੀਓ ਬਾਅਦ ਚੋਂ ਪੈਂਦੀ ਆ, ਪਹਿਲਾਂ ਸਾਰੇ ਸੂਟ ਬੁੱਕ ਹੋ ਜਾਂਦੇ ਆ। ਇਸ ਕਰਕੇ ਜੀ ਨਾਲ ਦੀ ਨਾਲ ਸੂਟਾਂ ਦੀ ਬੁਕਿੰਗ ਕਰਿਆ ਕਰੋ ਜੀ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। ਅਗਲੇ ਸੂਟ ਚੈੱਕ ਕਰੋ ਜੀ। ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ।
ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਪ੍ਰਿੰਟ ਸ਼ਰਟ ਮਿਲੂਗੀ, ਬਹੁਤ ਸੋਹਣੀ। ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਬਿਲਕੁਲ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਸੂਟ ਇੰਨਾ ਵਧੀਆ ਮਿਲੂਗਾ ਤੁਹਾਨੂੰ, ਪਿਓਰ ਜਾਮ ਕਾਟਨ ਦਾ ਸੂਟ ਹੈ, ਕੈਂਬਰਿਕ ਦੀ ਨਾਲ ਬਾਟਮ ਹੈ, ਪ੍ਰੇ ਬਿਊਟੀਫੁਲ ਬਹੁਤ ਹੀ ਪਿਆਰਾ ਪ੍ਰਿੰਟ ਜਿਹਾ ਨਾਲ ਦੁਪੱਟਾ ਲਾਇਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਪੱਚੀ। ਚੌਦਾਂ ਸੌ ਪੱਚੀ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ। ਚੌਦਾਂ ਸੌ ਪੱਚੀ ਵਿੱਚ ਬਹੁਤ ਪਿਆਰਾ ਜਾਮ ਕਾਟਨ ਦਾ ਸੂਟ ਹੈ ਜੀ। ਤੁਸੀਂ ਰੱਜ ਕੇ ਹੰਢਾਉਂਗੇ ਜੀ, ਜਿਹਨੂੰ ਤੁਸੀਂ ਦਓਗੇ ਤੁਹਾਨੂੰ ਬੰਦਾ ਯਾਦ ਕਰੂਗਾ ਵੀ ਇੰਨਾ ਪਿਆਰਾ ਸੂਟ ਦਿੱਤਾ। ਪੂਰੀਆਂ ਰੱਖੜੀਆਂ ਤੁਸੀਂ ਬਹੁਤ ਵਧੀਆ ਸੂਟ ਦਿਓ ਸਾਰਿਆਂ ਨੂੰ, ਬਹੁਤ ਵਧੀਆ ਰੱਖੜੀ ਦਾ ਤਿਉਹਾਰ ਹੁੰਦਾ ਜੀ। ਬਹੁਤ ਸੋਹਣਾ ਬੰਦਾ ਆਪਾਂ ਨੂੰ ਇੱਕ ਸਾਲ ਯਾਦ ਰੱਖਦਾ ਵੀ ਕਿੰਨੇ ਸੋਹਣੇ ਸੂਟ ਦਿੱਤੇ ਆ ਜੀ, ਹੈ ਨਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣੀ ਨੈਕ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਹੋਈ ਵੀ ਹੈ ਜੀ। ਨਾਲ ਤੁਹਾਨੂੰ ਪ੍ਰਿੰਟ ਦੁਪੱਟਾ ਮਿਲੂਗਾ ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਪੰਜਾਹ। ਚੌਦਾਂ ਸੌ ਪੰਜਾਹ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਕਲਰ ਚਾਰਟ ਬਹੁਤ ਪਿਆਰੇ ਆ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਸੂਟ ਨਾਲ ਦੀ ਨਾਲ ਬੁੱਕ ਕਰਿਆ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਕਲਰ ਚਾਰਟ ਚੈੱਕ ਕਰੋ ਜੀ, ਡਾਰਕ ਡਾਰਕ ਕਲਰ ਵੀ ਲੈ ਕੇ ਆਉਂਦੇ ਹਾਂ, ਲਾਈਟ ਕਲਰ ਵੀ ਲੈ ਕੇ ਆਉਂਦੇ ਹਾਂ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੂਟ ਰਖਵਾਉਣਾ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸੂਟ ਦੀ ਤੁਹਾਨੂੰ ਕੱਟ ਮਿਲੂਗੀ ਜੀ ਪੰਜ ਮੀਟਰ ਦੀ, ਨਾਲ ਤੁਹਾਨੂੰ ਪ੍ਰਿੰਟਡ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਰੁਪਈਆ। ਸਤਾਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਚੈੱਕ ਕਰੋ, ਕਿੰਨੇ ਪਿਆਰੇ ਆ ਜੀ। ਇਹ ਸੂਟ ਮਿਲੂਗਾ ਜੀ ਤੁਹਾਨੂੰ ਬਹੁਤ ਪਿਆਰਾ, ਪੰਜ ਮੀਟਰ ਦੀ ਕੱਟ ਹੈ ਸੂਟ ਦੀ, ਨਾਲ ਪ੍ਰਿੰਟਡ ਦੁਪੱਟਾ ਹੈ ਜੀ। ਗ੍ਰੇਸ ਕਾਟਨ ਮਸਲੀਨ ਦਾ ਨਾਲ ਦੁਪੱਟਾ ਹੈ ਜੀ। ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ। ਸੂਟ ਕਲਰ ਚਾਰਟ ਵੀ ਬਹੁਤ ਸੋਹਣਾ, ਲਾਈਟ ਸੂਟ ਵੀ ਹੈ ਇਹਦੇ ਵਿੱਚ, ਡਾਰਕ ਸੂਟ ਵੀ ਹੈ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਪਿੱਕਾਂ ਭੇਜ ਕੇ ਆਪਣਾ ਸੂਟ ਬੁੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਦੇਰ ਨਾ ਕਰਿਓ ਬਿਲਕੁਲ ਵੀ, ਨਾ ਵੀਡੀਓ ਤੁਸੀਂ ਛੱਡਣੀ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਾਈ ਦ ਵੇ ਆਪਾਂ ਸੂਟ ਨਹੀਂ ਵੀ ਲੈਣਾ ਤਾਂ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਨੂੰ ਕੱਪੜੇ ਦੀ ਨੌਲੇਜ ਮਿਲਦੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you so much, ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ।